Baba Phoola Singh ਦੇ ਜੀਵਨ ਦਾ ਸਭ ਤੋਂ ਮਹਾਨ ਕਾਰਨਾਮਾ, ਜੋ ਖਾਲਸਾ ਇਤਿਹਾਸ ਨੂੰ ਰਹਿੰਦੀ ਦੁਨੀਆ ਤੱਕ ਸਦਾ ਲਈ ਜਗਮਗਾਉਂਦਾ ਰੱਖੇਗਾ। ਬਹੁਤੇ ਲੋਕਾਂ ਨੂੰ ਇਸ ਜੰਗ ਦੇ ਇਤਿਹਾਸ ਬਾਰੇ ਨਹੀਂ ਪਤਾ, ਤਾਂ ਇਹ ਵੀਡੀਓ ਨੂੰ ਪੂਰੀ ਜ਼ਰੂਰ ਦੇਖਣਾ। ਮਾਰਚ 1823 ਇਹ ਲੜਾਈ ਬਾਬਾ ਜੀ ਨੇ ਜਿਸ ਵੀਰਤਾ ਨਾਲ ਧਾਰਮਿਕ ਤੇ ਰਾਜਸੀ ਅਸੂਲਾਂ ਨੂੰ ਮੁੱਖ ਰੱਖ ਕੇ ਲੜੀ, ਉਹ ਹਮੇਸ਼ਾ ਲਈ ਆਪ ਦੀ ਅਮਿੱਟ ਯਾਦਗਾਰ ਬਣ ਗਈ। ਮੁਲਤਾਨ, ਕਸ਼ਮੀਰ ਤੇ ਅਟਕ ਤੋਂ ਪਾਰ ਦਾ ਇਲਾਕਾ ਖਾਲਸਾ ਰਾਜ ਵਿੱਚ ਮਿਲਾ ਲੈਣ ਨਾਲ ਕਾਬਲ ਦੇ ਬਾਰਕਜ਼ਾਈ ਹੁਕਮਰਾਨਾਂ ਦੀ ਦਿਨੋਂ-ਦਿਨ ਘਬਰਾਹਟ ਵੱਧ ਰਹੀ ਸੀ। ਉਹ ਇਹ ਜਾਣਦੇ ਸਨ ਕਿ ਅਫਗਾਨੀ ਹਕੂਮਤ ਹੁਣ ਥੋੜ੍ਹੇ ਦਿਨਾਂ ਦੀ ਮਹਿਮਾਨ ਹੈ। ਜੇ ਹੁਣੇ ਹੀ ਇਸ ਦੀ ਰੱਖਿਆ ਲਈ ਕੋਈ ਠੱਲ੍ਹਾ ਪਾਇਆ ਜਾ ਸਕੇ ਤਾਂ ਹੱਥ ਪੈਰ ਮਾਰਨੇ ਜ਼ਰੂਰੀ ਨੇ। ਇਸ ਫੈਸਲੇ ਅਨੁਸਾਰ ਮੁਹੰਮਦ ਅਜ਼ੀਮ ਖਾਨ ਤੇ ਇਸ ਦੇ ਦੋਵੇਂ ਭਾਈ ਦੋਸਤ ਮੁਹੰਮਦ ਖਾਨ, ਜਬਾਰ ਖਾਨ ਨੇ ਖਾਲਸੇ ਨਾਲ ਪੂਰੀ ਤਰ੍ਹਾਂ ਬਲ ਨਿਰਣੇ ਕਰਨ ਦਾ ਪੱਕਾ ਇਰਾਦਾ ਕਰ ਲਿਆ। ਇਸ ਸੰਗਰਾਮ ਲਈ, ਜਿਸ ਵਿੱਚ 30,000 ਅਫਗਾਨੀ ਫੌਜ, 25,000 ਮੁਲਕਈ ਲਸ਼ਕਰ ਤੇ ਸਭ ਸਰਹੱਦੀ ਕਬੀਲੇ ਸ਼ਾਮਲ ਸਨ, ਨੌਸ਼ਹਿਰੇ ਦਾ ਖੁੱਲ੍ਹਾ ਮੈਦਾਨ ਚੁਣਿਆ ਗਿਆ। ਸ਼ੇਰੇ ਪੰਜਾਬ ਨੂੰ ਜਦ ਅਫਗਾਨਾਂ ਦੀਆਂ ਇਹਨਾਂ ਸਾਰੀਆਂ ਤਿਆਰੀਆਂ ਦਾ ਪਤਾ ਲੱਗਾ ਤਾਂ ਆਪ ਨੇ ਵੀ ਖਾਲਸਾ ਫੌਜ ਨੂੰ ਸਰਹੱਦ ਵੱਲ ਕੂਚ ਕਰਨ ਦਾ ਹੁਕਮ ਦੇ ਦਿੱਤਾ ਤੇ ਇਸ ਤਰ੍ਹਾਂ ਯੋਗ ਸਮੇਂ ਦਰਿਆ ਅਟਕ ਤੋਂ ਪਾਰ ਹੋ ਕੇ ਇਸ ਅਜਿੱਤ ਫੌਜ ਨੇ ਮੌਜਿਆਂ ਅਕੌੜੇ ਦੇ ਮੈਦਾਨ ਵਿੱਚ ਜਾ ਡੇਰੇ ਲਾਏ। ਰਾਹ ਵਿੱਚ ਖੈਰਾ ਦਾਦ ਲਾਗੇ ਖਟਕਾਂ ਤੇ ਅਫਗਾਨਾਂ ਨੇ ਖਾਲਸੇ ਨੂੰ ਰੋਕਣਾ ਚਾਹਿਆ, ਪਰ ਇਸ ਅਠੱਲੀ ਸੈਨਾ ਨੂੰ ਕੋਈ ਠੱਲ੍ਹ ਨਾ ਪਾ ਸਕਿਆ ਤੇ ਇਹ ਸਿੱਧੀ ਦਰਿਆ ਲੁੰਡੇ ਦੇ ਕਿਨਾਰੇ ਪਹੁੰਚ ਗਈ। ਇਸ ਮੁਹਿੰਮ ਦੀਆਂ ਸਾਰੀਆਂ ਜ਼ਰੂਰੀ ਤਿਆਰੀਆਂ ਦੇ ਬਾਅਦ ਸ਼ੇਰੇ ਪੰਜਾਬ ਸਣੇ Baba Phoola Singh ਅਤੇ ਅਕਾਲੀ ਦਲ ਦੇ ਅਕੌੜੇ ਪਹੁੰਚ ਗਏ। 13 ਮਾਰਚ 1823 ਈਸਵੀ ਦੀ ਰਾਤ ਨੂੰ Maharaja Ranjit Singh ਨੇ ਆਪਣੇ ਸਾਰੇ ਸਰਦਾਰਾਂ ਦਾ ਇਕੱਠ ਕੀਤਾ, ਜਿਸ ਵਿੱਚ ਵਿਚਾਰ ਕਰਨ ਦੇ ਉਪਰੰਤ ਸਰਬਸੰਮਤੀ ਨਾਲ ਇਹ ਫੈਸਲਾ ਹੋਇਆ ਕਿ ਵੈਰੀ ਦੀ ਗਿਣਤੀ ਦਿਨੋਂ-ਦਿਨ ਵੱਧ ਰਹੀ ਹੈ, ਇਸ ਲਈ ਹੁਣ ਛੇਤੀ ਤੋਂ ਛੇਤੀ ਉਸ ਪਰ ਧਾਵਾ ਬੋਲ ਦਿੱਤਾ ਜਾਏ। ਇਸ ਗੁਰਮਤੇ ਅਨੁਸਾਰ 14 ਮਾਰਚ ਦੇ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਚੜ੍ਹਾਈ ਦਾ ਅਰਦਾਸਾ ਸੋਧਿਆ ਗਿਆ। ਤੇ ਹੁਣ ਜਦ ਮੈਦਾਨ ਜੰਗ ਵੱਲ ਫੌਜਾਂ ਨੂੰ ਤੋਰਨ ਲਈ ਸ਼ੇਰੇ ਪੰਜਾਬ ਇਹਨਾਂ ਨੂੰ ਅਸੀਸਾਂ ਦੇ ਰਹੇ ਸਨ, ਠੀਕ ਇਸ ਸਮੇਂ ਇੱਕ ਸੂਹੇ ਨੇ ਖਬਰ ਦਿੱਤੀ ਕਿ ਰਾਤ ਨੂੰ ਹੋਰ ਫੌਜ ਤੇ 40 ਭਾਰੀਆਂ ਤੋਪਾਂ ਵੈਰੀ ਦੀ ਕੁਮਕ ਵਿੱਚ ਪਹੁੰਚ ਗਈਆਂ ਹਨ। ਇਸ ਹਾਲ ਨੂੰ ਸੁਣ ਕੇ ਸ਼ੇਰੇ ਪੰਜਾਬ, ਜਿਹੜਾ ਆਪਣੇ ਇੱਕ ਇੱਕ ਜਵਾਨ ਦੇ ਜੀਵਨ ਨੂੰ ਬਹੁਮੁੱਲੀ ਸਮਝਦੇ ਸਨ, ਇਹ ਵਿਚਾਰ ਕੇ ਕਿ ਕਿਤੇ ਵੈਰੀਆਂ ਦੀਆਂ ਤੋਪਾਂ ਨਾਲ ਖਾਲਸਾ ਫੌਜ ਦਾ ਵਧੇਰੇ ਨੁਕਸਾਨ ਨਾ ਹੋ ਜਾਏ, ਚੰਗਾ ਹੋਵੇ ਜੇ ਵੱਡੀਆਂ ਤੋਪਾਂ ਦੇ ਟਾਕਰੇ ਪਰ ਸਾਡੇ ਵੱਲੋਂ ਵੀ ਵੱਡੀਆਂ ਤੋਪਾਂ ਪਹੁੰਚ ਜਾਣ, ਜੋ ਅੱਜ ਹੀ ਦੁਪਹਿਰ ਤੱਕ ਪਹੁੰਚਣ ਵਾਲੀਆਂ ਹਨ। ਜੇ ਹੋ ਸਕੇ ਤਾਂ ਥੋੜ੍ਹੇ ਸਮੇਂ ਲਈ ਲੜਾਈ ਰੋਕ ਲਈ ਜਾਏ।
ਸ਼ੇਰੇ ਪੰਜਾਬ ਦੀ ਇਸ ਵਿਚਾਰ ਦਾ ਜਦ Baba Phoola Singh ਨੂੰ ਪਤਾ ਲੱਗਾ ਤਾਂ ਬਾਵਜੂਦ ਮਹਾਰਾਜਾ ਸਾਹਿਬ ਨਾਲ ਗੂੜ੍ਹੇ ਪਿਆਰ ਹੋਣ ਦੇ ਬਾਬਾ ਜੀ ਨੇ ਇਸ ਨਵੀਂ ਵਿਚਾਰ ਤੋਂ ਸਹਿਮਤ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਆਖਿਆ ਕਿ ਅਸੀਂ ਤਾਂ ਪਹਿਲੇ ਗੁਰਮਤੇ ਦੇ ਅਰਦਾਸੇ ਅਨੁਸਾਰ ਹੁਣੇ ਹੀ ਮੈਦਾਨ ਜੰਗ ਵੱਲ ਜਾਵਾਂਗੇ। ਅਰਦਾਸਾ ਸੋਧਿਆ ਗਿਆ ਹੈ ਤੇ ਹੁਣ ਮੈਦਾਨ ਵਿੱਚ ਨਾ ਜਾਣਾ ਕੀਤੀ ਹੋਈ ਅਰਦਾਸ ਦੀ ਬੇਅਦਬੀ ਹੋਵੇਗੀ, ਭਾਵੇਂ ਸਾਨੂੰ ਆਪਣਾ ਸੀਸ ਵੀ ਕਿਉਂ ਨਾ ਵਾਰਨਾ ਪਏ। ਕਹਿੰਦੇ ਹਨ ਆਪ ਨੂੰ ਮਹਾਰਾਜਾ ਸਾਹਿਬ ਨੇ ਬੜੇ ਪਿਆਰ ਤੇ ਉਕਤੀਆਂ ਯੁਕਤੀਆਂ ਨਾਲ ਸਮਝਾਉਣ ਦਾ ਯਤਨ ਕੀਤਾ, ਪਰ ਆਪ ਨੇ ਕਿਹਾ ਕਿ ਅਸੀਂ ਪਹਿਲੇ ਫੈਸਲੇ ਨੂੰ ਅਟੱਲ ਰੱਖਣਾ ਹੈ। ਸੋ ਆਪ ਜੀ ਨੇ ਆਪਣੇ ਅਕਾਲੀ ਜਥੇ ਨਾਲ, ਜਿਸ ਵਿੱਚ 800 ਘੋੜਸਵਾਰ ਅਤੇ 700 ਪੈਦਲ ਸਵਾਰ ਸਨ, ਸਿੱਧੇ ਰਣਤੱਤੇ ਵੱਲ ਕੂਚ ਕਰ ਦਿੱਤਾ। ਤੁਰਨ ਤੋਂ ਪਹਿਲਾਂ ਬਾਬਾ ਜੀ ਨੇ ਆਪਣੇ ਅਗਾਧ ਜੋਸ਼ ਵਿੱਚ ਰੰਗੇ ਹੋਏ ਸ਼ਬਦਾਂ ਵਿੱਚ ਸ੍ਰੀ ਕਲਗੀਧਰ ਜੀ ਦੇ ਸਨਮੁਖ ਅਰਦਾਸਾ ਸੋਧਿਆ ਅਤੇ ਹੁਣ ਨਗਾਰੇ ਭਰ ਚੋਟ ਲਾਉਣ ਦਾ ਹੁਕਮ ਦੇ ਦਿੱਤਾ। ਬਸ ਨਗਾਰੇ ਭਰ ਚੋਟ ਪੈਂਦਿਆਂ ਹੀ ਸਤਿ ਸ਼੍ਰੀ ਅਕਾਲ ਦੇ ਆਕਾਸ਼ ਤੋੜ ਜੈਕਾਰਿਆਂ ਨਾਲ ਧਰਤੀ ਆਕਾਸ਼ ਗੂੰਜ ਉੱਠਿਆ। ਤੇ ਦੇਖਦੇ ਦੇਖਦੇ ਹੀ ਇਹ ਕੌਮੀ ਸ਼ਹੀਦਾਂ ਦਾ ਜੱਥਾ ਸਿੱਧਾ ਰਣਭੂਮੀ ਵੱਲ ਅੱਗੇ ਨੂੰ ਵਧਿਆ ਤੇ ਜਾਂਦਿਆਂ ਹੀ ਵੈਰੀ ਦੇ ਟਿੱਡੀ ਦਲ ਲਸ਼ਕਰ ਭਰ ਸ਼ੇਰਵਾਈ ਹੱਲਾ ਕਰ ਦਿੱਤਾ। ਸਾਹਮਣੇ ਪਾਸੇ ਤੋਂ ਅਣਗਿਣਤ ਯਹਾਦੀਆਂ ਨੇ ਜਦ ਮੁੱਠੀ ਭਰ ਅਕਾਲੀਆਂ ਨੂੰ ਆਪਣੇ ਵੱਲ ਵਧਦਾ ਵੇਖਿਆ ਤਾਂ ਉਹਨਾਂ ਦੀ ਦਲੇਰੀ ਤੇ ਜੋਸ਼ ਬਹੁਤ ਵੱਧ ਗਏ। ਉਹਨਾਂ ਉਹ ਗੋਲੀਆਂ ਵਰਸਾਈਆਂ ਜਿਸ ਦੀ ਕੋਈ ਹੱਦ ਨਾ ਰਹੀ। ਇੱਧਰ ਅਕਾਲੀ ਫੂਲਾ ਸਿੰਘ ਜੀ ਘੋੜੇ ਨੂੰ ਦਬਾਉਂਦੇ ਹੋਏ ਸਣੇ ਆਪਣੇ ਸਿਰਲੱਥ ਸੂਰਮਿਆਂ ਦੇ ਅਡੋਲ ਅੱਗੇ ਵਧਦੇ ਗਏ। ਇਸ ਸਮੇਂ ਸ਼ੇਰੇ ਪੰਜਾਬ ਨੇ ਜਦ ਅਕਾਲੀ ਵੀਰਾਂ ਤੇ ਵਰਦੀਆਂ ਗੋਲੀਆਂ ਵੇਖੀਆਂ ਤਾਂ ਆਪ ਜੀ ਤੋਂ ਇਹ ਸਹਾਰਿਆ ਨਾ ਗਿਆ ਅਤੇ ਆਪ ਦੇ ਕੌਮੀ ਪਿਆਰ ਨੇ ਇੰਨਾ ਉਛਾਲਾ ਖਾਧਾ ਕਿ ਹੁਣ ਤੋਪਾਂ ਆਦਿ ਦੇ ਪਹੁੰਚਣ ਦੀ ਉਡੀਕ ਨੂੰ ਇੱਕ ਬੰਨੇ ਸੁੱਟ ਕੇ ਆਪਣੇ ਪਿਆਰੇ ਸਪੁੱਤਰ ਸ਼ਹਿਜ਼ਾਦਾ ਖੜਗ ਸਿੰਘ ਨੂੰ ਸਣੇ ਸਰਦਾਰਾਂ ਤੇ ਖਾਲਸਾ ਫੌਜ ਦੇ ਹੁਕਮ ਦੇ ਦਿੱਤਾ ਕਿ ਉੱਡ ਕੇ ਅਕਾਲੀਆਂ ਦੀ ਮਦਦ ਲਈ ਪਹੁੰਚੇ। ਹੁਣ ਅੱਖ ਦੇ ਫੁਰਕਾਰ ਵਿੱਚ ਸਾਰੀ ਖਾਲਸਾ ਫੌਜ ਰਣਤੱਤੇ ਪਹੁੰਚ ਗਈ ਤੇ ਵੈਰੀਆਂ ਭਰ ਸਵੇਰ ਦੇ ਫੈਸਲੇ ਅਨੁਸਾਰ ਤਿੰਨਾਂ ਪਾਸਿਆਂ ਤੋਂ ਬੜੀ ਤੇਜ਼ੀ ਨਾਲ ਹੱਲਾ ਬੋਲ ਦਿੱਤਾ ਗਿਆ। ਇਸ ਦੇ ਨਾਲ ਹੀ ਸ਼ੇਰੇ ਪੰਜਾਬ ਵੀ ਆਪਣੀ ਤਲਵਾਰ ਧੂ ਕੇ ਮੈਦਾਨ ਵਿੱਚ ਆ ਗਏ। ਇਸ ਸਮੇਂ ਖਾਲਸੇ ਵਿੱਚ ਇੰਨਾ ਜੋਸ਼ ਵਧਿਆ ਕਿ ਵੈਰੀਆਂ ਲਈ ਇਹ ਅਟੱਲ ਹੋ ਗਿਆ। ਸਭ ਤੋਂ ਪਹਿਲਾਂ Baba Phoola Singh ਦਾ ਜੱਥਾ ਵੈਰੀਆਂ ਨੂੰ ਲਤਾੜਦਾ ਹੋਇਆ ਉਹਨਾਂ ਦੇ ਮੋਰਚਿਆਂ ਵਿੱਚ ਜਾ ਵੜਿਆ ਤੇ ਜਾਂਦਿਆਂ ਹੀ ਵੈਰੀ ਨਾਲ ਗੁੱਥਮ ਗੁੱਥਾ ਹੋ ਗਿਆ।
ਠੀਕ ਸਮੇਂ ਜਦ ਗਹਿਗੱਚ ਤਲਵਾਰਾਂ ਚੱਲ ਰਹੀਆਂ ਸਨ, ਗਾਜ਼ੀਆਂ ਵੱਲੋਂ ਇੱਕ ਗੋਲੀ ਆਈ ਅਤੇ Baba Phoola Singh Ji ਦੀ ਖੱਬੀ ਲੱਤ ਨੂੰ ਚੀਰਦੀ ਹੋਈ ਘੋੜੇ ਦੇ ਪੇਟ ਵਿੱਚ ਜਾ ਧਸੀ ਤੇ ਘੋੜਾ ਉਸੇ ਵਕਤ ਮਰ ਗਿਆ। ਇਸ ਸਮੇਂ ਬਾਬਾ ਜੀ ਨੇ ਹੁਕਮ ਦਿੱਤਾ ਕਿ ਜੱਥੇ ਦਾ ਹਾਥੀ ਅੱਗੇ ਲੈ ਆਓ, ਜੋ ਹਲੇ ਵਿੱਚ ਨਾਲ-ਨਾਲ ਜਾ ਰਿਹਾ ਸੀ। ਝੱਟ ਆਪ ਹਾਥੀ ਦੀ ਜੱਗੀ ਅੰਬਾਰੀ ਵਿੱਚ ਸਜ ਗਏ ਤੇ ਹੁਣ ਮੁੜ ਆਪਣੇ ਜੱਥੇ ਦਾ ਹੌਸਲਾ ਵਧਾਉਂਦੇ ਹੋਏ ਅੱਗੇ ਵਧੇ।
ਖਾਲਸਾ ਆਵੇ, ਧਰਤੀ ਕੰਬੇ, ਅੰਬਰ ਗੂੰਜੇ।
ਇਸ ਸਮੇਂ ਸ਼ਹਿਜ਼ਾਦਾ ਖੜਕ ਸਿੰਘ ਦਾ ਦਸਤਾ ਵੀ ਵੈਰੀਆਂ ਦੀਆਂ ਸਫਾਂ ਚੀਰਦਾ ਹੋਇਆ ਅਕਾਲੀਆਂ ਨਾਲ ਜਾ ਰਲਿਆ। ਅਫਗਾਨਾਂ ਨੇ ਵੀ ਆਪਣੇ ਬਹਾਦਰ ਆਗੂਆਂ ਦੀ ਅਗਵਾਈ ਵਿੱਚ ਬੜੀ ਨਿਡਰਤਾ ਤੇ ਦੇਸ਼ ਪਿਆਰ ਦਾ ਭਾਰੀ ਸਬੂਤ ਦਿੱਤਾ, ਪਰ ਖਾਲਸੇ ਦੇ ਅਮਿੱਟ ਜੋਸ਼ ਤੇ ਅਕਾਲੀਆਂ ਦੀ ਕਾਲ ਰੂਪ ਸ਼ਮਸ਼ੇਰ ਅੱਗੇ ਉਹਨਾਂ ਦੇ ਪੈਰ ਮੈਦਾਨ ਵਿੱਚ ਥਿੜਕ ਗਏ ਤੇ ਮੈਦਾਨ ਖਾਲਸੇ ਦੇ ਹੱਥ ਰਿਹਾ। ਹੁਣ ਗਾਜ਼ੀਆਂ ਵਿੱਚ ਆਮ ਭਾਜੜ ਪੈ ਗਈ।
ਜਿੱਥੇ ਡਰ ਨੇ ਡੇਰੇ ਲਾਏ, ਉੱਥੇ ਸਿੰਘ ਖੜੇ, ਚੁੱਪ ਨੇ ਬੋਲੇ, ਸ਼ੇਰ ਬਣੇ, ਵੈਰੀ ਹੌਸਲੇ ਛੱਡੇ। ਨੈਣਾਂ ਵਿੱਚ ਨੂਰ ਗੁਰੂ ਦਾ, ਛਾਤੀ ਵਿੱਚ ਅੱਗ, ਇੱਕ ਲਲਕਾਰ, ਇੱਕ ਨਿਸ਼ਾਨਾ, ਟੁੱਟੇ ਜ਼ੁਲਮ ਅੱਗ। ਜਪ ਅਕਾਲ, ਜਪ ਅਕਾਲ, ਸਾਹਾਂ ਵਿੱਚ ਜਾਪ, ਗੁਰੂ ਦੀ ਫੌਜ ਮੌਤ ਤੋਂ ਪਰੇ, ਲੋਹੇ ਵਰਗਾ ਖਾਬ। ਖਾਲਸਾ ਆਵੇ, ਧਰਤੀ ਕੰਬੇ, ਅੰਬਰ ਗੂੰਜੇ ਨਾਦ, ਨੀਲੇ
ਇਸ ਸਮੇਂ ਇੱਕ ਵੱਡੇ ਪੱਥਰ ਦੀ ਆੜ ਪਿੱਛੋਂ ਇੱਕ ਜਿਹਾਦੀ ਨੌਰੋਜ਼ ਖਾਨ ਖਟਕ ਨੇ ਆਪਣੀ ਕਾਰਾਬੀਨ Baba Phoola Singh ਤੇ ਚਲਾਈ, ਜਿਸ ਵਿੱਚ ਕਈ ਗੋਲੀਆਂ ਸਨ। ਇਹਨਾਂ ਵਿੱਚੋਂ ਤਿੰਨ ਤਾਂ ਮਹਾਂਵਾਤ ਨੂੰ ਲੱਗੀਆਂ ਤੇ ਇੱਕ ਅਬਾਹੀ ਵਿੰਨ੍ਹਦੀ ਹੋਈ ਬਾਬਾ ਜੀ ਦੀ ਛਾਤੀ ਵਿੱਚ ਜਾ ਲੱਗੀ। ਇਸ ਸਮੇਂ ਕਰਨਲ ਮੀਹਾਂ ਸਿੰਘ ਨੇ, ਜੋ ਆਪ ਦੇ ਲਾਗੇ ਹੀ ਸਨ, ਉਸ ਗਾਜ਼ੀ ਨੂੰ ਉੱਥੇ ਹੀ ਝਟਕਾ ਦਿੱਤਾ। ਇਸ ਦੇ ਬਾਅਦ ਜਦ ਅਕਾਲੀ ਜੀ ਦਾ ਹਾਥੀ ਬਿਠਾਇਆ ਗਿਆ ਤਾਂ ਕੀ ਡਿੱਠਾ, ਆਪ ਜੀ ਦਾ ਭੌਰ ਉਡਾਰੀ ਲਾ ਚੁੱਕਾ ਸੀ। ਬਾਬਾ ਜੀ ਦੀ ਸ਼ਹੀਦੀ ਦੀ ਖਬਰ ਜਦ Maharaja Ranjit Singh ਨੂੰ ਪਹੁੰਚੀ ਤਾਂ ਇਸ ਮਹਾਨ ਫਤਿਹ ਦੀ ਖੁਸ਼ੀ ਭਾਰੀ ਸ਼ੋਕ ਵਿੱਚ ਬਦਲ ਗਈ। ਸ਼ੇਰੇ ਪੰਜਾਬ ਅਤੇ ਹੋਰ ਸਾਰੇ ਸਰਦਾਰ ਝਟਪਟ ਉੱਥੇ ਪਹੁੰਚ ਗਏ ਤੇ ਸਭ ਨੇ ਆਪ ਦੇ ਨੂਰ ਭਰੇ ਸ਼ਹੀਦੀ ਮੁਖੜੇ ਦੇ ਦਰਸ਼ਨ ਕੀਤੇ। ਅਗਲੇ ਦਿਨ ਬੜੀ ਭਾਰੀ ਫੌਜ ਸ਼ਾਨ ਤੇ ਸਤਿਕਾਰ ਨਾਲ ਦਰਿਆ ਲੁੰਡੇ ਦੇ ਕੰਢੇ ਬਾਬਾ ਜੀ ਦਾ ਅੰਤਮ ਸੰਸਕਾਰ ਕੀਤਾ ਗਿਆ। ਇਸ ਸਮੇਂ ਮਹਾਰਾਜਾ ਸਾਹਿਬ ਨੇ ਆਪ ਦੀਆਂ ਖਾਲਸਾ ਰਾਜ ਲਈ ਵੱਡੀਆਂ ਖਿਦਮਤਾਂ ਦਾ ਜ਼ਿਕਰ ਕੀਤਾ, ਜਿਸ ਦੇ ਸੁਣਨ ਨਾਲ ਸਭ ਦੇ ਜੋਸ਼ ਭਰ ਗਏ।
ਇਸ ਦੇ ਉਪਰੰਤ ਸ਼ੇਰੇ ਪੰਜਾਬ ਨੇ ਆਪ ਦੀ ਸਮਾਧ ਇਸੇ ਥਾਂ ਪਰ ਬਣਾਉਣ ਦਾ ਹੁਕਮ ਦਿੱਤਾ ਤੇ ਬਹੁਤ ਵੱਡਾ ਇਲਾਕਾ ਇਸ ਸਮਾਧ ਦੀ ਸੇਵਾ ਕਰਨ ਵਾਲਿਆਂ ਸੇਵਾਦਾਰਾਂ ਦੇ ਨਿਰਬਾਹ ਅਤੇ ਆਮ ਲੰਗਰ ਆਦਿ ਪੰਥਕ ਭਲਾਈ ਦੇ ਕੰਮਾਂ ਲਈ ਜਾਗੀਰ ਲਾ ਦਿੱਤੀ, ਜੋ ਅੱਜ ਤੱਕ ਮੌਜੂਦ ਹੈ।